ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ YouTube channel FARMER LIFE ਤੇ। ਦੋਸਤੋ, ਅੱਜ ਦੀ ਵੀਡੀਓ ਕਰ ਰਹੇ ਹਾਂ ਆਪਾਂ ਪਿੰਡ ਗੰਗਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਨਥਾਣਾ, ਤੇ ਇੱਥੇ ਇੱਕ ਝੋਟੀ ਵਿਕਾਊ ਆ ਨੀਲੀ ਰਾਵੀ ਦੀ, ਜਿਹੜੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਇਹ ਝੋਟੀ ਦੀ ਡਿਟੇਲ ਦੇਵਾਂਗੇ ਤੇ ਉਸ ਤੋਂ ਪਹਿਲਾਂ ਬਾਈ ਜੀ ਦੇ ਘਰ ਦੇ ਰੱਖੇ ਪਸ਼ੂਆਂ ਤੇ ਆਪਾਂ ਕੈਮਰਾ ਮਾਰ ਦਈਏ। ਇਹਨਾਂ ਵਿੱਚੋਂ ਹੋਰ ਕੋਈ ਪਸ਼ੂ ਸੇਲ ਨਹੀਂ ਹੈ। ਤੇ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੇ ਦੇਖ ਰਹੇ ਚੈਨਲ ਨੂੰ ਪਹਿਲੀ ਵਾਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਤੇ ਬਾਕੀ ਵੀਡੀਓ ਲਾਸਟ ਤੱਕ ਦੇਖਿਓ ਤੇ ਨੰਬਰ ਸਕਰੀਨ ਤੇ ਬਾਈ ਜੀ ਦਾ ਚੱਲੂਗਾ। ਐਡਰੈਸ ਫੇਰ ਕਨਫਰਮ ਕਰ ਦਈਏ, ਪਿੰਡ ਗੰਗਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਨਥਾਣਾ। ਆਓ ਜੀ, ਕਰਦੇ ਹਾਂ ਵੀਡੀਓ ਨੂੰ ਸ਼ੁਰੂ ਤੇ ਲੈਨੇ ਆ ਇਸ ਝੋਟੀ ਦੀ ਡਿਟੇਲ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਹਾਂਜੀ ਬਾਈ ਜੀ, ਆਪਣਾ ਐਡਰੈਸ ਕਨਫਰਮ ਕਰ ਦਿਓ ਜੀ।
ਆਪਣਾ ਐਡਰੈਸ ਪਿੰਡ ਗੰਗਾ।
ਹਾਂਜੀ।
ਜ਼ਿਲ੍ਹਾ ਬਠਿੰਡਾ।
ਹਾਂਜੀ। ਤਹਿਸੀਲ ਨਥਾਣਾ।
ਮੋਬਾਈਲ ਨੰਬਰ, ਤਹਿਸੀਲ ਨਥਾਣਾ।
ਹਾਂਜੀ।
ਮੋਬਾਈਲ ਨੰਬਰ 94639।
94639।
ਹਾਂ, 15873।
15873, ਇਹ ਬਾਈ ਦਾ ਮੋਬਾਈਲ ਨੰਬਰ ਹੈ ਜੀ। ਤੇ ਬਾਕੀ ਸਕਰੀਨ ਤੇ ਵੀ ਨੰਬਰ ਚੱਲੂਗਾ। ਫੇਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹਨਾਂ ਚੋਂ ਕੋਈ ਪਸ਼ੂ ਸੇਲ ਨਹੀਂ ਹੈ, ਇਹ ਸਾਰੇ ਪਸ਼ੂ ਘਰੇ ਰੱਖੇ ਹੋਏ ਆ ਤੇ ਇਹ ਝੋਟੀ ਇਕੱਲੀ ਸੇਲ ਹੈ ਜੀ। ਹਾਂਜੀ, ਡਿਟੇਲ ਇਹਦੀ ਦੱਸਿਓ ਜੀ।
ਹਾਂਜੀ।
ਹਾਂ, ਡਿਟੇਲ ਇਹ ਕਿਹੜੇ ਸੂਏ ਦੀ ਹੈ ਜੀ?
ਇਹ ਹੁਣ ਤੀਜਾ ਸੂਆ ਸੂਗੀ।
ਤੀਜੇ ਸੂਏ ਵਾਸਤੇ ਗੱਭਣ ਹੈ ਜੀ, ਹਾਂਜੀ।
ਪਹਿਲਾ ਸੂਆ 10 ਲੀਟਰ ਦਾ ਦਿੱਤਾ ਗਾ। ਦੂਜਾ 13 ਲੀਟਰ ਦਾ ਦਿੱਤਾ।
ਠੀਕ ਹੈ ਜੀ।
ਹੁਣ ਐਤਕੀ ਇਹ 14 ਤੋਂ ਪਾਰ ਦੁੱਧ ਦੇਊਗੀ।
ਠੀਕ ਹੈ ਜੀ, 14-15 ਤੋਂ ਉੱਪਰ ਦੇਣਾ ਚਾਹੀਦਾ ਹੈ ਨਾ, ਜਿਹੜੇ ਹਿਸਾਬ ਨਾਲ ਝੋਟੀ ਦੀ ਤਿਆਰੀ ਹੈ।
ਵੀ ਆ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਹੋਰ ਕੋਈ ਸ਼ਿਕਾਇਤ ਵਗੈਰਾ ਜੀ ਇਹਦੀ?
ਹੋਰ ਕੋਈ ਸ਼ਿਕਾਇਤ ਨਹੀਂ, ਕੋਈ ਭਾਰ ਹਾਂ, ਥਣਾਂ ਦੀ, ਲੇਵੇ ਦੀ ਬਹੁਤ ਵਧੀਆ, ਚਵਾਈ ਬਹੁਤ ਵਧੀਆ ਹੈਗੀ।
ਠੀਕ ਹੈ, ਕੋਈ ਲਾਂਭੇ ਵਾਲੀ ਗੱਲ ਨਹੀਂ ਹੈ ਨਾ? ਤੇ ਬਾਕੀ ਦਿਨ ਕਦੋਂ ਇਹਦੇ ਪੂਰੇ ਆ ਜੀ?
ਇਹਦੇ ਮਤਲਬ ਵੀ 4 ਤਰੀਕ ਨੂੰ ਦਿਨ ਪੂਰੇ ਆ।
ਦਿਨ ਪੂਰੇ ਹੋ ਚੁੱਕੇ ਜੀ ਇਹਦੇ, ਹਨਾ?
ਹਾਂ, ਹੋ ਚੁੱਕੇ।
ਅੱਜ 7 ਤਰੀਕ ਹੋ ਗਈ, 3 ਦਿਨ ਉੱਪਰ ਲੈ ਗਿਆ ਦੋਸਤੋ, ਤੇ ਹਜੇ ਮੈਨੂੰ ਐਂ ਲੱਗਦਾ ਵੀ 5-7 ਦਿਨ ਝੋਟੀ ਹੋਰ ਕੱਢ ਜੂਗੀ।
ਹਾਂ, ਸੌਖੀ ਆ ਮਤਲਬ।
ਤੇ ਉਦੋਂ ਤੱਕ ਫੁੱਲ ਤਿਆਰੀ ਕਰ ਜੂਗੀ। ਬਾਕੀ ਟੇਢੇ ਕੱਟਦੀ ਹੈ, ਨੀਲੀ ਰਾਵੀ ਦੀਆਂ ਪੂਰੀਆਂ ਨਿਸ਼ਾਨੀਆਂ ਕਰਦੀ ਹੈ ਜੀ, ਮਾਰਕਿੰਗ ਪੂਰੀ ਹੈ ਸਾਰੀ। ਤੇ ਥਣ ਲੇਵੇ ਦੀ ਝੋਟੀ ਬਹੁਤ ਸੋਹਣੀ ਹੈ।
ਹੋਰ ਚਵਾਈ ਚ ਵੀ ਬਹੁਤ ਵਧੀਆ।
ਚਵਾਈ ਦੇ ਵਿੱਚ ਸਾਫ਼ ਆ ਦੱਸਦੇ ਬਾਈ ਜੀ।
ਹਾਂ।
ਤੇ ਇਹਦਾ ਜੀ ਆਪਾਂ ਮੁੱਲ ਦੱਸੋ ਜੀ, ਮੁੱਲ ਕੀ ਕਰਦੇ ਆ ਜੀ?
ਮੁੱਲ 1,60,000।
1,60,000 ਰੁਪਇਆ ਮੁੱਲ ਕਰਦੇ ਆ ਜੀ। ਤੇ ਇਹਦੇ ਚੋਂ ਮਾਣ ਤਾਨ ਜੀ?
ਹਾਂ, ਉਹ ਹੋ ਜਾਊਗਾ।
ਮਾਣ ਤਾਨ ਜ਼ਰੂਰ ਹੋਊਗਾ ਜੀ ਤੁਹਾਡਾ ਆਉਣ ਤੇ। ਤੇ ਬਾਕੀ ਬਾਈ ਜੀ ਮੁੱਲ ਕਰਨਾ ਹੁੰਦਾ ਮਾਲਕ ਨੇ ਆਪਣੀ ਚੀਜ਼ ਦੇ ਹਿਸਾਬ ਨਾਲ ਤੇ ਆਪਣੀ ਸੰਭਾਲ ਦੇ ਹਿਸਾਬ ਨਾਲ। ਝੋਟੀ ਬਹੁਤ ਸੰਭਾਲੀ ਹੋਈ ਹੈ। ਜੇ ਕੋਈ ਸ਼ੌਕੀਨ ਹੈ ਨੀਲੀ ਰਾਵੀ ਦਾ ਤੇ 14-15 ਕਿਲੋ ਦੁੱਧ ਝੋਟੀ ਪਾਊਗੀ ਆਰਾਮ ਨਾਲ। ਤੁਸੀਂ ਇੱਕ ਸੰਪਰਕ ਕਰ ਸਕਦੇ ਹੋ, ਆ ਕੇ ਦੇਖ ਕੇ ਖਰੀਦੋ ਪਸ਼ੂ। ਤੇ ਇਹਨੂੰ ਚਲਾ ਕੇ ਦਿਖਾ ਦਿਓ ਜੀ ਇੱਕ ਵਾਰੀ। ਬਾਕੀ ਠੰਡੀ ਸੀਲ ਹੈ, ਦੇਖੋ ਕੋਈ ਇਹਨੂੰ ਕੈਮਰੇ ਤੋਂ ਡਰਦੀ ਨਹੀਂ। ਬਾਕੀ ਚਵਾਈ ਨੂੰ ਕੋਈ ਬੰਦੇ ਬੁੜੀ ਦਾ ਕੋਈ ਮੰਨਦੀ ਹੈ ਜੀ?
ਨਹੀਂ ਮੰਨਦੀ।
ਕੋਈ ਨਹੀਂ ਮੰਨਦੀ ਜੀ, ਬਿਲਕੁਲ। ਦੇਖੋ, ਤੇ ਇਹ ਆਈ ਕਿੱਥੋਂ ਹੈ ਜੀ?
ਇਹ ਫਿਰੋਜ਼ਪੁਰ ਦੇ ਏਰੀਆ ਚੋਂ ਆਈ ਹੈ।
ਠੀਕ ਹੈ ਜੀ।
ਠੀਕ ਹੈ, ਘੁਮਾ ਲਓ ਜੀ। ਬਹੁਤ ਸੋਹਣਾ ਲੇਵਾ ਤੇ ਲੰਬੀ ਪੂਛ ਹੈ ਜੀ। ਜਾਇਜ਼ ਜੀ ਮਾਰਕਿੰਗ ਹੈ, ਬਾਹਲੀ ਮਾਰਕਿੰਗ ਨਹੀਂ, ਤੇ ਦਰਮਿਆਨੇ ਕੱਦ ਦੀ ਹੈ ਜੀ। ਲੰਬਾ ਕੱਦ ਨਹੀਂ ਬਾਹਲਾ, ਜਿੱਦਾਂ ਨੀਲੀ ਰਾਵੀ ਦੀ ਛੋਟੀ ਗੋਡੀ ਦੀ ਹੁੰਦੀ ਹੈ ਇਹ, ਉਹੀ ਹੈ। ਤੇ ਘੁਮਾ ਕੇ ਲੈ ਚਲੋ ਜੀ ਅੰਦਰ ਨੂੰ। ਹਜੇ ਲੇਵੇ ਦੇ ਵਿੱਚ ਬਹੁਤ ਢਿੱਲ ਹੈ, ਇਹ ਢਿੱਲ ਪੂਰੀ ਕਰੂਗੀ ਤੇ ਫੇਰ ਕਿਤੇ ਸੂਣਾ ਜਾ ਕੇ ਇਹਨੇ। ਪੁੜੇ ਵੀ ਵੇਖੋ, ਹਜੇ ਡਾਊਨ ਨਹੀਂ ਕੀਤੇ।
ਆ ਜਾ।
ਲੈ ਚਲੋ।
ਨਹਾਉਣ ਨੂੰ ਕਹਿੰਦੀ ਆ। ਆ ਜਾ।
ਨਹਾਉਣ ਨੂੰ ਕਹਿੰਦੀ ਜੀ?
ਹਾਂ।
ਠੀਕ ਹੈ, ਨਹਾਉਣ ਦੀ ਕਾਫੀ ਸ਼ੌਕੀਨ ਹੈ ਹਨਾ?
ਹਾਂ ਹਾਂ।
ਠੀਕ ਹੈ ਜੀ।
ਹਾਂਜੀ।
ਬਹੁਤ ਸੋਹਣੀ ਝੋਟੀ ਹੈ ਜੀ। ਤੇ ਮਗਰ ਇਹਦਾ ਕੱਟਾ ਕਿਹੜਾ ਜੀ?
ਉਹ ਖੜਾ ਜੀ ਕੱਟਾ।
ਪਿਛਲੇ ਸੂਏ ਦਾ ਕੱਟਾ ਜੀ। ਉਹ ਕੱਟਾ ਕਿਹੜੇ ਸੀਮਨ ਦਾ ਜੀ? ਮੇਰੇ ਖਿਆਲ 'ਚ ਤੁਸੀਂ ਦੱਸੇ ਇਹ NR 480 ਦਾ।
ਹਾਂਜੀ।
NR 480 ਦਾ ਹਨਾ, ਪਹਿਲਾਂ ਵੀਡੀਓ ਤੋਂ ਗੱਲ ਹੋ ਰਹੀ ਸੀ ਕਿ NR 480 ਦਾ ਪਿਛਲੇ ਸੂਏ ਦਾ ਕੱਟਾ ਜੀ ਇਹ। ਤੇ ਇਹ ਕੱਟਾ ਵੀ ਵੇਚਣ ਵਾਸਤੇ ਜੀ ਜਾਂ ਪਾਲਣਾ ਇਹ?
ਨਹੀਂ, ਪਾਲਣਾ ਹੈ।
ਇਹ ਪਾਲਣਾ ਜੀ, ਇਹ ਤਿਆਰ ਕਰਨਾ ਹੈ ਜੀ।
ਹਾਂ, ਇਹ ਤਿਆਰ ਕਰਨਾ।
ਠੀਕ ਹੈ, ਤੇ ਬਾਕੀ ਇਹਦਾ ਇਹ ਦੱਸਿਓ ਡਿਟੇਲ ਜੀ, ਝੋਟੀ ਦੀ ਆਪਾਂ ਗੱਲ ਕਰ ਰਹੇ ਸੀ ਵੀ ਇਹਨੇ ਦੁੱਧ ਬਣ ਕੇ ਕਿੰਨਾ ਚਿਰ ਦਿੱਤਾ ਹੈ?
ਇਹ ਬਣ ਕੇ ਮਤਲਬ 8ਵੇਂ ਮਹੀਨੇ ਛੱਡੀ ਆ।
ਠੀਕ ਹੈ ਜੀ।
7 ਮਹੀਨੇ ਵਧੀਆ ਦੁੱਧ ਦਿੱਤਾ ਤੇ ਮੁੜ ਕੇ ਥਣਾਂ ਵਿਹਲੇ ਕਰ ਦਿੰਦੇ ਸੀਗੇ।
ਠੀਕ ਹੈ ਜੀ।
ਰਿੰਗਦੀ ਸੀਗੀ।
ਠੀਕ ਹੈ ਜੀ, ਮਤਲਬ ਲਾਸਟ ਤੱਕ ਦੁੱਧ ਸੁੱਕ ਗਿਆ ਸੀ।
ਹਾਂ, ਹਾਂ।
ਲੇਕਿਨ ਝੋਟੀ ਨੇ ਜਵਾਬ ਨਹੀਂ ਦਿੱਤਾ ਹਨਾ?
ਹਾਂ, ਇਹ ਨਹੀਂ ਜਵਾਬ ਦਿੱਤਾ ਫਿਰ।
ਠੀਕ ਹੈ।
ਰਿੰਗਦੀ ਸੀ ਜਦੋਂ, ਫਿਰ ਥਣ ਸਾਫ਼ ਕਰਦੇ ਫਿਰ ਖੜ ਜਾਂਦੀ ਸੀ।
ਠੀਕ ਹੈ ਜੀ, ਬਾਕੀ ਡਿਟੇਲ ਤੁਹਾਨੂੰ ਦੱਸਤੀ ਹੈ ਜੀ। ਵੀਡੀਓ ਨੂੰ ਇੱਥੇ ਹੀ ਸਮਾਪਤ ਕਰਾਂਗੇ ਤੇ ਬੇਨਤੀ ਹੈ ਦੇਖਣ ਵਾਲੇ ਵੀਰਾਂ ਨੂੰ ਕਿ ਜਿਹੜੇ ਦੇਖ ਰਹੇ ਚੈਨਲ ਨੂੰ ਪਹਿਲੀ ਵਾਰ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਭੁੱਲਣਾ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।
ਹਾਂ।